ਦੇਖੋ ਸਾਡਾ ਅਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ ਸ਼੍ਰੀ ਦਵਾਰ ਸਾਹਿਬ ਹਰਮੰਦਰ ਸਾਹਿਬ ਇੱਥੇ ਆয়া ਦੁਰਗਿਆਣਾ ਮੰਦਰ ਸ਼ਹੀਦਾਂ ਦੀ ਧਰਤੀ ਜੱਨੇਵਾਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਮਸਟੇ ਲੈ ਕੇ ਕੋਈ ਦੂਜਾ 6 ਕਮਰਾਂ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ ਇਸ ਬੰਦ ਵਿੱਚ ਸਾਡੇ ਐਸਐਚਓ ਸੀਡ ਵਿਜਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਠੇਵਾਲ ਬਾਜ਼ਾਰ ਦੇ ਵਿੱਚ ਇੱਕ ਡੀਪ ਹੋਮਸਟੇ ਨਾ ਦਾ ਮਾਡਲ ਟਾਈਪ ਚੱਲਦਾ ਹੈ 6 ਕਮਰਾਂ ਦਾ ਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ ਉੱਥੋਂ ਸਾਨੂੰ 6 ਲੜਕੀਆਂ 2 ਲੜਕੇ ਜਿਹੜੇ ਕਸਮਰ ਸੀਗੇ ਉਹਨਾਂ ਦੇ ਇਸ ਤੋਂ ਲਾਇਕ ਜਿਹੜਾ ਲੀਸ ਤੇ ਲਿਆ ਸੀ ਇਹ ਮਾਡਲ ਤੇ ਇੱਕ ਪਲੱਸ ਨਾ ਦਾ ਮੈਨੇਜਰ ਇੱਕ ਉਹਨੂੰ ਗ੍ਰਿਫਤਾਰ ਕੀਤਾ ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ ਜਿੱਥੇ ਯੂਜ਼ਡ ਕਾਂਡਮਸ ਔਰ ਅਨਯੂਜ਼ਡ ਭਾਰੀ ਮਾਤਰਾ ਚ ਪੈਕਡ ਕਾਂਡਮਸ ਬਲੇ ਸਾਨੂੰ ਕੁਝ ਪੈਸੇ ਜਿਹੜੇ ਕਸਟਮਰ ਨੂੰ ਭੁਗਤਾ ਆ ਕੇ ਇਹਨਾਂ ਨੇ ਲੜਕੀਆਂ ਨੇ ਲਏ ਸੀਗੇ 25 ਲਈ ਸੀ ਕਿ ਉਹ تقریبا 25000 ਦੇ قریب ਹੈ ਸਰ ਜੀ ਲੜਕੀਆਂ ਹੈ ਕਿ ਕਿਹੜੇ ਕਿਹੜੇ ਸ਼ਹਿਰ ਦੀਆਂ ਹੈਂ ਇਹ ਦੇਖੋ ਲੜਕੀਆਂ ਅਸਾਮ ਤੋਂ ਨੇ ਲੁਧਿਆਣੇ ਤੋਂ ਸਾਡੇ ਮਕਬੂਲਪੁਰੇ ਤੋਂ ਉੱਤਰਾਖੰਡ ਤੋਂ ਲੜਕੀਆਂ ਤਰਨਤਨਗੋਵ ਨੇ ਸਰ ਕੀ ਨੀਰ ਤੋਂ ਕੰਮ ਕਰ ਰਹੀ ਸੀ ਜੀ ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਜਿਹੜੂ ਲੀਜ਼ ਤੇ ਨਵੇਂ ਬੰਦੇ ਨੇ ਲੱਲਿਆ ਕੁਝ ਦਿਨ ਬੰਦ ਰਿਹਾ 2-3 ਮਹੀਨੇ ਬੰਦ ਰਿਹਾ ਉਸ ਤੋਂ ਬਾਅਦ ਤਿੰਨ ਤੋਂ ਚਾਰ ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ ਪਿੱਠੇਲੇ ਬਾਜ਼ਾਰ ਇੱਥੇ ਪਤਾ ਨਹੀਂ ਸੀ ਲੱਗ ਰਿਹਾ ਲੇਕਿਨ ਤੁਹਾਨੂੰ ਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ ਤੇ ਆ ਜੇ ਵੀ ਤੇ ਅਸੀਂ ਮਗਰ ਚੜ ਗਏ ਸੀ ਇਹਨਾਂ ਦੇ ਤੇ ਉਦੋਂ ਪ੍ਰਾਪਤੀ ਹੋਈ ਸਾਨੂੰ ਸਰ ਕਿੰਨੀਆਂ ਟੋਟਲ ਲੜਕੀਆਂ ਤੇ ਲੜਕੇ ਸਨ 7 ਤੋਂ 7 ਲੜਕੀਆਂ ਨੇ ਦੋ ਲੜਕੇ ਜਿਹੜੇ ਕਸਟਮਰ ਸੀਗੇ ਇੱਕ ਮੈਨੇਜਰ ਹੈ ਪੰਟੀਗਲੇ ਟੋਟਲ ਇੱਕ ਜਿਹੜਾ ਆਨਰ ਸੀਗਾ ਤੇ ਇੱਕ ਪੰਜ ਇੱਕ ਹੋਰ ਸੀਗਾ ਪੰਜ ਬੰਦੇ ਟੋਟਲ ਕਿੰਨੀ ਸਾਰੀਆਂ ਲੜਕੀਆਂ ਕਿੰਨੀ ਲਗਭਗ ਲੜਕੀਆਂ ਲੜਕੀਆਂ ਸਾਰੀਆਂ ਮੇਜੇ ਦਾ ਕਰੀਬ 25 ਸਾਲ ਤੋਂ ਲੈ ਕੇ 32-33 ਸਾਲ ਤੱਕ ਲੜਕੀਆਂ ਨੇ ਸਦ ਕੋ ਹੋਰ ਵੀ ਹੋਂ ਤੋਂ ਕੋਈ ਬਰਾਮਦ ਹੋਇਆ ਜੀ ਇੱਕ ਫਰਦ ਨਿਰਾਸਟਿਕਸ਼ਨ ਚੱਲ ਰਹੀ ਹੈ ਬਰਾਮਗੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ਡ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ ਨਸ਼ਾ ਕਰਦੇ ਨੇ ਨਹੀਂ ਨਸ਼ਾ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਮੈਡੀਕਲ ਵੀ ਸੀ ਕਰਾਣ ਜਾ ਰਹੇ ਹਾਂ ਸਭ ਤੋਂ ਵੱਧ ਮੈਡੀਕਲ ਹੀ ਹੋਵੇਗਾ ਉਸ ਤੋਂ ਹੀ ਪਤਾ ਲੱਗ ਜਾਏਗਾ ਫਰਦਰ ਮੰਗ ਲਵਾਂਗੇ ਇਹਨਾਂ ਤੋਂ ਜਿਹੜੇ ਦੋਸ਼ੀ ਨੇ ਕਿੰਨੀ ਦੇਰ ਤੋਂ ਚੱਲ ਰਿਹਾ ਸਰ ਕੰਮ ਇਹ ਤਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਬੰਦ ਵੀ ਰਿਹਾ 2-3 ਮਹੀਨੇ ਸੀ ਜਦੋਂ ਦਬੀ ਦਿੱਤੀ ਇਹਨੂੰ ਪਤਾ ਲੱਗ ਗਿਆ ਕਿ ਫਿਰ ਬਾਤਬੀ ਕਰਗੇ ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਤੇ ਫਿਰ ਸਾਡੇ ਕਾਬੂ ਆ ਗਿਆ ਸਰ ਕਦਰ ਸਟੇਟ ਕੋ ਕੁੜੀਆਂ ਤੇ ਆ ਕੇ ਕੰਮ ਕਰਦੇ ਸੀ ਇਹਨਾਂ ਦਾ ਲਿੰਕ ਕਿਸ ਤਰ੍ਹਾਂ ਹੋਇਆ ਵੀ ਕੁੜੀਆਂ ਨਾਲ ਦੇਖੋ ਕਿਤਨੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਏ ਆਈਆਂ ਇਹਨਾਂ ਦਾ ਫਿਰ ਲਿੰਕ ਉਸ ਤਰ੍ਹਾਂ ਬਣ ਗਿਆ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਰ ਗੁਰਪ੍ਰੀਤ ਸਿੰਘ ਜੀ ਭੱਲਰ ਆਈਪੀਐਸ ਉਹਨਾਂ ਵੱਲੋਂ ਸਖਤ ਅਦਾਇਤਾ ਨੇ ਕਿਸੇ ਵੀ ਪਾਸੇ ਤੋਂ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਇਲਾਕੇ ਦੇ ਵਿੱਚ ਜਿਹੜਾ ਗਮਾੜਾ ਹੋਵੇ ਚਾਹੇ ਉਹ ਚਾਈਨਸ ਡੂਰ ਹੋਵੇ ਤੁਹਾਡੇ ਸਾਹਮਣੇ ਹੀ ਹੈ ਚਾਹੇ ਨਸ਼ਾ ਹੈ ਚਾਹੇ ਕੋਈ ਹੋਰ ਸਮਾਜਿਕ ਤੱਤ ਕੋਈ ਮਾੜਾ ਕੰਮ ਕਰਦੇ ਨੇ ਅਸੀਂ ਰੂਲ ਆਫ ਲਾ ਨੂੰ ਮੇਨਟੇਨ ਕਰਨਾ ਹੈ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਅਸੀਂ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਖੜੇੜਾ ਸਰ ਕਿਹੜੀ ਸਟੇਟ ਕੋ ਹੁੰਦੇ ਤੁਸੀਂ ਉੱਤਰਾਖੰਡ ਹੈ ਜੀ ਅਸਾਮ ਤੋਂ ਨੇ ਲੁਧਿਆਣੇ ਤੋਂ ਲੜਕੀਆਂ ਸੀ ਤੇ ਤਰਨਤਨ ਤੂੰ ਹੀ ਹੈ ਮਕਬੂਲਪੁਰਾ ਲੋਕਨ ਉਥੋਂ ਵੀ ਠੀਕ ਸਰ ਲੋਹੜੀ ਦੇ ਤਿਹਾੜੇ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਚਾਈਨਾ ਤੋਂ ਬਾਰੇ ਇਹ ਕੋਈ ਮੈਸੇਜ ਆ ਜੀ ਜਿਹੜੇ ਵੇਚਦੇ ਆ ਉਹ ਬੰਦੇ ਬੰਦੋ ਮਰ ਜਾਓ ਉਹਨੇ ਤੇ ਅਸੀਂ ਬੰਦੇ ਬਣਾਵਾਂ ਅਸੀਂ ਲੋਹੜੀ ਦੇ ਤਿਹਾੜੇ ਤੇ ਜਿਹੜੀ ਚਾਈਨਸ ਟ੍ਰਿੰਗ ਇਹਦੇ ਨਾਲ ਨਹੀਂ ਗੁੱਡੀ ਉਡਣ ਦਵਾਂਗੇ ਇੰਡੀਅਨ ਜਿਹੜੀ ਮਾਝਾ ਉਹਦੇ ਨਾਲ ਗੁੱਡੀ ਉਡਾਓ ਵੈਲਕਮ ਜੀ ਸਦਕੇ ਅਸੀਂ ਵੀ ਨਾਲ ਉਡਾਵਾਂਗੇ لیکن ਜਿਹੜੀ ਇਹ ਚਾਈਨੀਸ ਥਿੰਗ ਹੈ ਤਾਂ ਵਰਤੋਂ ਦਾ استعمال ਨਹੀਂ ਕਰ ਸਕਦਾ ਸਰ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਜੇਕਰ ਕੋਈ ਵਿਰੋਧਾ ਫੜਿਆ ਗਿਆ ਦੋਰੀ ਕਰ ਤਰਨ ਕਾਨੂੰਨ ਮੁਤਾਬਕ